ਸੈਂਟਰ ਸਰਕਾਰ ਵੱਲੋਂ ਡਰਾਈਵਰਾਂ ਦੇ ਲਈ ਇੱਕ ਕਾਨੂੰਨ ਪਾਸ ਕੀਤਾ ਗਿਆ, ਜਿਸ ਕਾਨੂੰਨ ਨੂੰ ਡਰਾਈਵਰ ਭਾਈਚਾਰੇ ਨੇ ਕਾਲਾ ਕਾਨੂੰਨ ਦੱਸਿਆ ਹੈ, ਜਿਸ ਦੇ ਵਿਰੋਧ ਵਿੱਚ ਪੂਰੇ ਭਾਰਤ ਭਰ ਦੇ ਵਿੱਚ ਡਰਾਈਵਰ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਇਹ ਰੋਸ ਪ੍ਰਦਰਸ਼ਨ ਅੱਜ ਤੀਜੇ ਦਿਨ ਵਿੱਚ ਦਾਖਲ ਹੋ ਗਏ, ਜਿੱਥੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਇਸ ਬਿੱਲ ਦਾ ਰੋਸ ਪ੍ਰਦਰਸ਼ਨ ਡਰਾਈਵਰ ਭਾਈਚਾਰੇ ਵੱਲੋਂ ਕੀਤਾ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੇ ਵਿੱਚ ਅੱਜ ਵੱਖ-ਵੱਖ ਸ਼ਹਿਰਾਂ ਦੇ ਵਿੱਚ ਡਰਾਈਵਰ ਭਾਈਚਾਰੇ ਵੱਲੋਂ ਧਰਨੇ ਲਗਾ ਕੇ ਇਸ ਬਿੱਲ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਹੁਣ ਇੱਕ ਨਵੀਂ ਗੱਲ ਸਾਹਮਣੇ ਆਈ ਹੈ ਕਿ ਜਦੋਂ ਕਿ ਪੈਟਰੋਲ ਪੰਪਾਂ ਤੇ ਲੰਬੀਆਂ ਲੰਮੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਹਨ। ਲੋਕਾਂ ਦਾ ਮੰਨਣਾ ਹੈ ਕਿ ਡਰਾਈਵਰ ਭਾਈਚਾਰੇ ਦੇ ਵਿੱਚ ਰੋਸ ਹੈ ਔਰ ਪੈਟਰੋਲ ਵਗੈਰਾ ਦੇ ਕੈਂਟਰ ਜੇਕਰ ਪੈਟਰੋਲ ਪੰਪਾਂ ਤੇ ਨਹੀਂ ਪਹੁੰਚਦੇ ਤਾਂ ਪੈਟਰੋਲ ਦੀ ਕਿੱਲਤ ਦੇਖਣ ਨੂੰ ਮਿਲੇਗੀ ਔਰ ਆਪੋ ਆਪਣੇ ਵਹੀਕਲ ਲੈ ਕੇ ਪੈਟਰੋਲ ਪੰਪਾਂ ਤੇ ਪਹੁੰਚ ਗਏ ਔਰ ਪੈਟਰੋਲ ਭਰਵਾਉਣਾ ਸ਼ੁਰੂ ਕਰਤਾ, ਜਿਸ ਤੋਂ ਬਾਅਦ ਪੈਟਰੋਲ ਪੰਪਾਂ ਤੇ ਕਾਫੀ ਭੀੜ ਲੱਗੀ ਰਹੀ। ਜਿੱਥੇ ਪੰਜਾਬ ਸੂਬੇ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਪੈਟਰੋਲ ਪੰਪਾਂ ਤੇ ਭੀੜ ਦੇਖਣ ਨੂੰ ਮਿਲੀ, ਉੱਥੇ ਹੀ Fazilka ਜ਼ਿਲ੍ਹੇ ਦੇ ਵੱਖ-ਵੱਖ ਪੈਟਰੋਲ ਪੰਪਾਂ ਤੇ ਲੰਮੀਆਂ ਕਤਾਰਾਂ ਲੱਗੀਆਂ ਦਿਖਾਈ ਦਿੱਤੀਆਂ। ਇਹ ਤਸਵੀਰਾਂ ਤੁਹਾਨੂੰ ਮੰਡੀ Ladhuka ਦੇ ਨਜ਼ਦੀਕੀ ਪੈਟਰੋਲ ਪੰਪ ਪਿੰਡ ਤਰੋਬੜੀ ਤੋਂ ਦਿਖਾ ਰਹੇ ਹਾਂ, ਜੋ ਤੁਹਾਨੂੰ ਤਸਵੀਰਾਂ ਇਸ ਵੀਡੀਓ ਦੇ ਵਿੱਚ ਦਿਖਾਈਆਂ ਜਾ ਰਹੀਆਂ ਹਨ। ਉਧਰ Fazilka ਦੀ ਡਿਪਟੀ ਕਮਿਸ਼ਨਰ ਮੈਡਮ ਸੇਨੂ ਦੁੱਗਲ ਨੇ ਪੈਟਰੋਲ ਪੰਪ ਮਾਲਕਾਂ ਨੂੰ ਇੱਕ ਹਦਾਇਤ ਜਾਰੀ ਕਰਦਿਆਂ ਕਿਹਾ ਕਿ ਟੂ ਵੀਲਰਾਂ ਨੂੰ 2 ਲੀਟਰ ਔਰ ਫੋਰ ਵੀਲਰਾਂ ਨੂੰ 5 ਲੀਟਰ ਪੈਟਰੋਲ ਹੀ ਪਾਇਆ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਪੈਟਰੋਲ ਦੀ ਕਿੱਲਤ ਦੇਖਣ ਨੂੰ ਨਾ ਮਿਲੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੰਡੀ Ladhuka ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਾਰਨ ਕੀ ਹੈ? ਕਾਰਨ ਕੀ ਹੈ ਇਸਦਾ?
ਨਹੀਂ ਪਾਇਆ।
ਹਾਂ।
ਹੁਣ ਮੋਟਰਸਾਈਕਲ ਲੈ ਕੇ ਆਏ, ਤਾਂ ਨਹੀਂ ਪਾਉਂਦੇ ਪਏ।
ਕਾਰਨ ਕੀ ਹੈ ਤੇਲ ਨਾ ਮਿਲਣ ਦਾ ਕਾਰਨ?
ਚਾਈਨਾ ਦਾ ਤੇਲ ਪੈਂਦਾ ਪਿਆ।
ਬੰਦੇ ਹੀ ਬੜੇ ਹੈਗੇ ਨੇ, ਕੀ ਕਰੀਏ? ਬੰਦੇ ਹੀ ਬੜੇ ਹੋਏ ਪਏ ਨੇ।
ਫਸੇ ਖੜੇ ਉੱਥੇ।
ਤੇਲ ਲੈਣੇ, ਕੀ ਮਸਲਾ ਅੱਜ ਤੇਲ ਦਾ ਹੋਇਆ ਹੈ?
ਪਤਾ ਨਹੀਂ ਉਹ ਮਸਲੇ ਦਾ ਕੀ ਭਰਾਵਾ, ਭੀੜ ਦੀ।
ਤੁਸੀਂ ਆਹ ਡਰਮ ਭਰਾ ਰੱਖਿਆ, ਇਹਦਾ ਕਾਰਨ ਕੀ ਹੈ?
ਮੈਂ ਤੇ ਮੁੰਡੇ ਦਾ ਵਿਆਹ ਕਰਨਾ ਸੀ।
ਅੱਛਾ ਜੀ।
ਤਾਂ ਕਰਕੇ ਮੈਨੂੰ ਉਹੋ ਜਿਹੀ ਗੱਲ ਨਹੀਂ ਭੇਜੀ।
ਕੀ ਸ਼ੁਭ ਨਾਮ ਜੀ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਜੀ, ਤੁਸੀਂ ਪੈਟਰੋਲ ਪੰਪ ਦੇ ਬਿਲਕੁਲ ਗੁਆਂਢੀ ਹੋ, ਕੀ ਮਹਿਸੂਸ ਕਰ ਰਹੇ ਹੋ ਤੇ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਇਹ ਸੁਝਾਅ ਦਿੰਦੇ ਵੀ ਕਾਹਲੇ ਪੈਣ ਦੀ ਲੋੜ ਨਹੀਂ, ਕਿਤੇ ਪੈਟਰੋਲ ਡੀਜ਼ਲ ਖਤਮ ਨਹੀਂ ਹੁੰਦਾ, ਆਰਾਮ ਨਾਲ ਪਾਓ, ਕੋਈ ਦਿੱਕਤ ਨਹੀਂ ਆਉਂਦੀ। ਵੀ ਤੁਸੀਂ ਕਾਹਲੇ ਨਾ ਪਾਓ।
ਜੀ, ਤਾਂ ਇਹ ਭੀੜ ਕਿੰਨੇ ਕੁ, ਮੰਨ ਲਓ ਸਵੇਰ ਦੇ ਕਿੰਨੇ ਦਿਨ ਤੋਂ ਚੱਲ ਰਹੀ ਹੈ?
ਨਹੀਂ, ਇਹ 2 ਘੰਟੇ ਤੋਂ ਭੀੜ ਹੋਈ ਹੈ ਜੀ।
ਅੱਛਾ, ਪਹਿਲਾਂ ਬਿਲਕੁਲ ਨਾਰਮਲ ਸੀ?
ਪਹਿਲਾਂ ਨਾਰਮਲ ਸੀ।
ਤੇ ਫਿਰ ਲੋਕਾਂ ਨੂੰ ਇਹੋ ਜਿਹਾ ਕੀ ਵਹਿਮ ਪੈ ਗਿਆ ਕਿ ਜਿਹੜਾ ਵੀ ਅਸੀਂ
ਬਸ ਜਦੋਂ ਰੋਡ ਵਾਲੇ ਪੰਪ ਬੰਦ ਹੋਏ ਨਾ ਜੀ, ਉਹਨਾਂ ਦੇ ਦਿਮਾਗ 'ਚ ਸ਼ਾਇਦ ਖਰੇ ਦੁਬਾਰਾ ਤੇਲ ਮਿਲਣਾ ਜਾਂ ਨਹੀਂ ਮਿਲਣਾ, ਪਰ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਜੀ।
ਤਾਂ ਦੇਖਿਆ ਜਾਏ ਤਾਂ ਫਿਰ ਦੂਜੇ ਪੈਟਰੋਲ ਪੰਪਾਂ ਤੇ ਇਦਾਂ ਹੀ ਰਸ਼ ਹੋਏਗਾ?
ਹਾਂਜੀ, ਇਦਾਂ ਹੀ ਹੋਵੇਗਾ।
ਜੀ ਹਾਂ, ਜਾਣ।
ਸਰ, ਆਪਣੇ ਪੈਟਰੋਲ ਪੰਪ ਤੇ ਅੱਜ ਲੋਕਾਂ ਨੂੰ ਥੋੜਾ ਜਿਹਾ ਮਹਿਸੂਸ ਹੋ ਰਿਹਾ ਹੈ, ਤਾਂ ਇਹ ਸੇਵਾ ਤੁਹਾਡੇ ਵੱਲੋਂ ਤਾਂ ਅੱਗੇ ਹੀ ਵਧੀਆ ਦੇ ਰਹੇ ਹੋ, ਤਾਂ ਕੀ ਸੁਝਾਅ ਦੇਣਾ ਚਾਹੁੰਦੇ ਹੋ ਜਨਤਾ ਨੂੰ?
ਚਲੋ, ਸਾਡੇ ਵੱਲੋਂ ਜੋ ਸਟਾਕ ਹੈ, ਅਸੀਂ ਸਟਾਕ ਚਾਲੂ ਕਰ ਰੱਖਿਆ ਹੈ।
ਜੀ।
ਜੇ ਸਾਨੂੰ ਕੰਪਨੀ ਸਪਲਾਈ ਭੇਜਦੀ ਹੈ ਤਾਂ ਅਸੀਂ ਲਗਾਤਾਰ ਚਾਲੂ ਰੱਖਾਂਗੇ, ਕੋਈ ਦਿੱਕਤ ਨਹੀਂ ਸਾਡੇ ਵੱਲੋਂ।
ਜੀ।
ਲੇਕਿਨ ਡਰਾਈਵਰਾਂ ਦੀ ਹੜਤਾਲ ਕਰਕੇ ਸਾਡੇ ਕੋਲ ਸਪਲਾਈ ਨਹੀਂ ਆ ਰਹੀ।
ਜੀ, ਠੀਕ ਹੈ। ਸਰ, ਇਹ ਹੜਤਾਲ ਨੂੰ ਕਿੰਨੇ ਦਿਨ ਹੋ ਗਏ?
ਤਕਰੀਬਨ ਅੱਜ ਤੀਜਾ ਦਿਨ ਹੈ।
ਅੱਛਾ ਜੀ, ਤੇ ਤੁਹਾਡੇ ਕੋਲ ਹੁਣ ਇਸ ਟਾਈਮ ਤੱਕ ਕੋਟਾ ਕਿੰਨਾ ਕੁ ਹੈ ਜੀ?
ਵੱਧ ਤੋਂ ਵੱਧ ਮੇਰੇ ਕੋਲ ਬਸ 3000 ਲੀਟਰ ਪਿਆ ਹੋਊਗਾ ਪੈਟਰੋਲ ਤੇ 4000 ਲੀਟਰ ਡੀਜ਼ਲ ਹੈ।
ਜਿਸ ਏਰੀਏ ਵਿੱਚ ਖੜਿਆ, ਮੇਰੇ ਹਿਸਾਬ ਨਾਲ ਤਾਂ 3000 ਕੋਟਾ ਜੇ ਲੋਕ ਸੰਤੁਸ਼ਟੀ ਬਣਾਈ ਰੱਖਣ ਤਾਂ ਅੱਗੇ ਹੋਰ।
ਤਾਂ ਬਹੁਤ ਬਹੁਤ ਹੈ, ਪਰ ਲੇਕਿਨ ਲੋਕ ਸਬਰ ਨਹੀਂ ਹੈ।
ਜੀ।
ਜਿਹਨਾਂ 500 ਦਾ ਪਾਉਣਾ, ਜਿਹਨੇ 100 ਰੁਪਏ ਦਾ ਪਾਉਣਾ, ਉਹ 500 ਦਾ ਪਵਾਈ ਜਾ ਰਿਹਾ।
ਅੱਛਾ, ਕੋਈ ਰੇਟ ਫੇਟ ਜੋ ਸੈਂਟਰ ਦਾ ਉਹੀ ਚੱਲ ਰਿਹਾ ਕਿ ਰੇਟ ਫਿਰ?
ਰੇਟ ਸੇਮ ਚੱਲ ਰਿਹਾ, ਜੋ ਆਨਲਾਈਨ ਰੇਟ ਹੈ, ਕੰਪਨੀ ਦੇ ਰੇਟ ਹੈ।
ਤਾਂ ਤੇ ਫਿਰ ਲੋਕ ਕਿਉਂ ਮਹਿਸੂਸ ਕਰ ਰਹੇ ਨੇ, ਕਿਉਂ ਧੱਕਾ ਮੁੱਕੀ ਕਰ ਰਹੇ ਨੇ?
ਬਸ ਇੱਕ ਅਫਵਾਹ ਤਰ੍ਹਾਂ ਅਫਵਾਹ ਫੈਲ ਗਈ ਹੈ ਵੀ ਇਹ ਮਿਲਣਾ ਹੀ ਨਹੀਂਗਾ।
ਜੀ।
ਕੋਈ ਐਸੀ ਕੋਈ ਗੱਲ ਨਹੀਂ ਗੀ, ਸਪਲਾਈ ਨਾਰਮਲ ਹੋ ਜਾਏਗੀ ਇੱਕ ਦੋ ਦਿਨਾਂ ਦੇ ਵਿੱਚ।
ਹਾਂਜੀ, ਪੈਟਰੋਲ ਪੰਪ ਮਾਲਕ ਨੇ ਵੀ। ਓਮ ਚੰਦ ਜੀ, ਅੱਜ ਤਰੋਬੜੀ ਪਿੰਡ ਦਾ ਜੋ ਕੰਬੋਜ ਪੈਟਰੋਲ ਪੰਪ ਹੈ ਤੇ ਤਸਵੀਰਾਂ ਦੇ ਵਿੱਚ ਅੱਜ ਕਾਫੀ ਲੋਕ ਇਕੱਠੇ ਹੋਏ ਨੇ ਤੇ ਅਸੀਂ ਦਿਖਾ ਰਹੇ ਹਾਂ।
ਹਾਂਜੀ,
ਕੀ ਹੈ ਸਾਰਾ ਮਸਲਾ? ਇਹ ਮਸਲਾ ਕਿੰਨੇ ਦਿਨ ਤੱਕ ਰਹੇਗਾ? ਤਾਂ ਲੋਕਾਂ ਨੂੰ ਇੰਨੀ ਹਫੜਾ ਦਫੜੀ ਕਿਉਂ ਕਰਨੀ ਪੈ ਰਹੀ ਹੈ?
ਇਹ ਜੀ ਦੇਖੋ, ਮੋਦੀ ਨੇ ਜਿਹੜੇ ਕਾਲੇ ਕਾਨੂੰਨ ਬਣਾਏ ਨੇ, ਐਕਸੀਡੈਂਟ ਕੇਸ ਵਿੱਚ 10 ਸਾਲ ਦੀ ਸਜ਼ਾ ਤੇ 7 ਸਾਲ 7 ਲੱਖ ਰੁਪਇਆ, ਉਹਦੇ ਕਰਕੇ ਟਰੱਕ ਆਪਰੇਟਰਾਂ ਨੇ, ਜਿੰਨੇ ਵੀ ਸੱਜਣ ਹੈਗੇ ਨੇ, ਉਹਨਾਂ ਨੇ ਹੜਤਾਲ ਕਰ ਦਿੱਤੀ।
ਜੀ। ਜੀ।
ਤੇ ਇਹਨਾਂ ਨੂੰ ਇਹ ਸਾਰੇ ਲੋਕਾਂ ਨੂੰ ਇਹ ਹੋ ਰਿਹਾ ਹੈ ਵੀ ਹੋ ਸਕਦਾ ਪੈਟਰੋਲ ਦੀਆਂ, ਡੀਜ਼ਲ ਦੀਆਂ ਗੱਡੀਆਂ ਨਾ ਆਉਣ।
ਪੂਰੇ ਪੰਜਾਬ ਦਾ ਮਸਲਾ ਕਿ ਪੂਰੇ ਇੰਡੀਆ ਦਾ?
ਪੰਜਾਬ, ਪੂਰੇ ਹਿੰਦੁਸਤਾਨ ਦਾ ਮਸਲਾ ਹੈ ਜੀ।
ਜੀ।
ਜੇਕਰ ਇਹ ਕਾਨੂੰਨ ਵਾਪਸ ਨਹੀਂ ਲੈਂਦਾ ਤਾਂ ਉਹ ਆਪਣੀ ਹੜਤਾਲ ਨਹੀਂ ਖੋਲ੍ਹਦੇ।
ਜੀ।
ਜੇ ਉਹ ਹੜਤਾਲ ਨਹੀਂ ਖੋਲ੍ਹਦੇ ਤੇ ਗੱਡੀਆਂ ਦਾ ਡੀਜ਼ਲ ਪੈਟਰੋਲ ਤੇ ਗੱਡੀਆਂ ਰਾਹੀਂ ਆਏਗਾ ਜੀ, ਤੇ ਆਮ ਪਬਲਿਕ ਨੂੰ ਇਹਦੇ ਵਿੱਚ ਬਹੁਤ ਕਿੱਲਤ ਆਏਗੀ।
ਜੀ।
ਸਰਦੀ ਦਾ ਮੌਸਮ ਹੈ, ਕਿਸੇ ਨੇ ਚੰਗੇ ਮਾੜੇ ਜਾਣਾ ਹੁੰਦਾ ਹੈ, ਇਸ ਕਰਕੇ ਲੋਕਾਂ ਵਿੱਚ ਹਫੜਾ ਦਫੜੀ ਮਚੀ ਹੋਈ ਹੈ। ਆ ਸਾਡੇ ਤਰੋਬੜੀ ਪਿੰਡ ਦਾ ਜਿਹੜਾ ਕੰਬੋਜ ਪੈਟਰੋਲ ਪੰਪ ਹੈ, ਉੱਥੇ ਲੋਕ ਇਕੱਠੇ ਹੋਏ ਹੋਏ ਨੇ। ਹਾਂਜੀ
ਕੰਬੋਜ ਸਾਹਿਬ ਜੀ, ਉੱਤੋਂ ਮਾਘ ਮਹੀਨਾ ਚੜ੍ਹਨ, ਵਿਆਹ ਸ਼ਾਦੀਆਂ ਦਾ ਵੀ ਕੰਮ ਆਏਗਾ, ਤਾਂ ਲੋਕਾਂ ਨੂੰ ਸਮੱਸਿਆ ਵੱਡੀ ਆ ਸਕਦੀ।
ਹਾਂਜੀ ਹਾਂਜੀ, ਬਹੁਤ ਸਮੱਸਿਆ ਆ ਸਕਦੀ ਹੈ ਨੇ। ਕਿਸੇ ਦਾ ਕੋਈ ਬਿਮਾਰ ਹੋ ਗਿਆ, ਕਿਸੇ ਨੇ ਮਾੜੇ ਚੰਗੇ ਜਾਣਾ ਹੈ ਜੀ, ਕਿਸੇ ਤਰ੍ਹਾਂ ਦੇ ਜਾਣਾ ਤੇ ਵਹੀਕਲ ਤੇ ਹੈ ਜੀ ਆਪਦੇ ਤੇ।
ਜੀ।
ਇਸ ਕਰਕੇ ਜੀ ਇਹ ਮੋਦੀ ਨੇ ਕਾਨੂੰਨ ਗਲਤ ਬਣਾਏ ਨੇ ਤੇ ਟਰੱਕ ਆਪਰੇਟਰਾਂ ਨੂੰ ਆਪਦੇ ਫੈਸਲਾ ਲੈਣਾ ਪਵੇ, ਅਸੀਂ ਹੜਤਾਲ ਕਰਨੀ ਹੈ, ਨਹੀਂ ਕਾਨੂੰਨ ਵਾਪਸ ਨਹੀਂ ਹੁੰਦੇ ਤਾਂ ਉਹ ਆਪਦੀ ਹੜਤਾਲ ਤੋਂ ਨਹੀਂ ਉੱਠਦੇ ਤੇ ਸਾਰਾ ਸਿਸਟਮ ਖਰਾਬ ਹੋਇਆ ਪਿਆ ਜੀ। ਇਸ ਕਰਕੇ ਆ ਸਾਰੀ ਤੁਸੀਂ ਪਬਲਿਕ ਵੇਖ ਰਹੇ ਹੋ, ਪਬਲਿਕ ਵੀ ਇਸ ਕਰਕੇ ਖਰਾਬ ਹੋ ਰਹੀ ਹੈ ਜੀ।
ਜੀ।
ਹਾਂਜੀ, ਹੋਰ ਕਿਸੇ ਦਾ ਦਿਲ ਕਰਦਾ ਜੀ ਇਸ ਵੇਲੇ ਇੰਨਾ ਮਹਿੰਗਾ ਡੀਜ਼ਲ ਪੈਟਰੋਲ ਸਟੋਰ ਕਰੇ? ਇਹ ਮਜਬੂਰੀ ਹੋ ਗਈ ਜਨਤਾ ਦੀ ਜੀ।
ਤੇ ਜੋ ਜਨਤਾ ਪਿੰਡ ਦੇ ਲੋਕ ਹੈ ਨੇ, ਇਹਨਾਂ ਨੂੰ ਕੀ ਸੁਝਾਅ ਦੇਣੇ ਚਾਹੀਦੇ ਜੇ ਹਿੱਸੇ ਨਾਲ ਥੋੜਾ ਥੋੜਾ ਮਿਲਦਾ ਹੈ?
ਇਹਨਾਂ ਨੂੰ ਇਹ ਸੁਝਾਅ ਜੀ, ਇਹ ਪਬਲਿਕ ਨੂੰ ਆਪਸ ਵਿੱਚ ਇੱਕ ਸਹਿਯੋਗ ਬਣਾ ਕੇ ਰੱਖਣ, ਲੜਾਈ ਝਗੜਾ ਨਾ ਕਰਨ।
ਜੀ।
ਜੇ 100 ਦਾ 200 ਦਾ ਪੈਟਰੋਲ ਡੀਜ਼ਲ ਪਾਉਂਦੇ ਨੇ ਤੇ ਇੱਕ ਵਾਰੀ ਸਾਰਨ ਆ ਜਾਣਾ, ਕਿੱਡੀ ਕੋਈ ਕਿੱਲਤ ਵਾਲੀ ਗੱਲ ਹੈ ਜੀ। ਅੱਜ ਨਹੀਂ ਤਾਂ ਸਵੇਰੇ ਤੱਕ ਆ ਜਾਏਗਾ ਜੀ, ਹੋ ਜਾਏਗਾ ਸੋਲੂਸ਼ਨ ਇਸ ਗੱਲ ਦਾ ਜੀ।
ਜੀ।
ਓਮ ਜੀ, ਇਹ ਹੜਤਾਲ ਜਲਦੀ ਖਤਮ ਹੋਏਗੀ? ਕਦੋਂ ਸ਼ੁਰੂ ਹੋਈ? ਕਦੋਂ ਹੜਤਾਲ ਤੇ ਜਿਹੜੇ ਡਰਾਈਵਰ ਵੀਰ ਕਦੋਂ ਤੋਂ ਬੈਠੇ ਨੇ?
ਇਹ 2-3 ਦਿਨ ਹੋ ਗਏ ਜੀ ਬੈਠੇ ਨੇ, ਜਦੋਂ ਤੋਂ ਮੋਦੀ ਸਾਹਿਬ ਨੇ ਅਨਾਉਂਸ ਕੀਤਾ ਹੈ ਹੜਤਾਲ ਤੇ ਬੈਠਾ। ਹੁਣ ਵੇਖੋ ਜੀ, ਇਹ ਨੈਕਸਟ ਕੈਟਾਗਰੀ ਕੀ ਹੈ ਜੀ ਇਹਨਾਂ ਦੀ, ਤੇ ਮੋਦੀ ਸਾਹਿਬ ਅਗਰ ਝੁਕਦੇ ਨੇ ਜਾਂ ਉਹ ਇਸ ਚੀਜ਼ ਨੂੰ ਵਾਪਸ ਲੈਂਦੇ ਨੇ ਤੇ ਹੜਤਾਲ ਤੋਂ ਡਰਾਈਵਰ ਵੀ ਉੱਠ ਜਾਣਗੇ ਤੇ ਸਾਰਾ ਸਿਸਟਮ ਸਾਰਾ ਸਹੀ ਹੋ ਜਾਏਗਾ, ਆਵਾਜਾਈ ਬਹਾਲ ਹੋ ਜਾਏਗੀ, ਪਬਲਿਕ ਵੀ ਸੌਖੀ ਹੋ ਜਾਏਗੀ ਜੀ।
ਜੀ, ਅਸੀਂ ਤੁਹਾਨੂੰ 1-1 ਲੀਟਰ ਜਾਂ 2-2 ਲੀਟਰ ਮਿਲਦਾ ਹੈ ਤਾਂ।